ਆਓ, ਇਹ ਨਾ ਲਿਆ ਮਾਰ ਬੈਣ। ਚਲੋ।
ਜੁਗਾੜ ਹੈ ਪਿੱਦੂ, ਇਹ ਆ ਵੀ ਜੁਗਾੜ ਬਹੁਤ ਵਧੀਆ ਮਾਹੂ ਆਪਣਾ।
ਹਾਂ, ਵਧੀਆ ਹੈ।
ਜੇ ਕਿਸੇ ਗਊਸ਼ਾਲਾ 'ਚ ਨਹੀਂ ਹੈਗਾ ਨਾ ਇਹ, ਇਹ ਜ਼ਰੂਰ ਹੋਣਾ ਚਾਹੀਦਾ। ਅਸਲ 'ਚ ਤਾਂ ਊਂ ਤਾਂ ਆਮ ਵੀ ਹੋਵੇ ਲੋਕਾਂ ਕੋਲੇ, ਵਧੀਆ ਗੱਲ ਹੈ, ਕਿਉਂਕਿ JCB ਨਾਲ ਕਈ ਵਾਰੀ JCB ਦੇ ਨਾ ਡੰਡੇ ਡੁੰਡੇ ਵੱਜਦੇ ਨੇ ਵਿੱਚ, ਇਹਦੇ ਨਾਲ ਬਹੁਤ ਬੈਸਟ ਹੈਗਾ ਇਹ ਕੰਮ। ਚੱਕ ਕੇ ਟਰਾਲੀ 'ਚ ਰੱਖੇ ਜਾਂਦੇ ਨੇ, ਕੋਈ ਗਊ ਮਰ ਜੇ ਵਿਚਾਰੀ ਜਾਂ ਕੋਈ ਵੀ ਪਸ਼ੂ ਮਰ ਜੇ ਨਾ, ਪਿੰਡਾਂ 'ਚ ਬਹੁਤ ਜ਼ਿਆਦਾ ਇਹਦਾ ਫਾਇਦਾ ਹੈ।
ਨਹੀਂ, ਅੱਜ ਖਾਗੜ ਚਲਾਣੇ ਕਰ ਗਿਆ।
ਹਾਂ, ਅੱਜ ਇੱਕ ਤਾਂ ਖਾਗੜ ਮਰ ਗਿਆ ਆਪਣਾ, ਹਨਾ, ਇੱਕ ਆ ਗਊ ਮਰ ਗਈ ਵਿਚਾਰੀ। ਬਹੁਤ ਵਧੀਆ ਵਿਚਾਰੇ ਆਪਣੇ ਸੇਵਾਦਾਰ ਆ, ਨਿੰਦਰ ਹੋਰੀ, ਕਾਲਾ ਹੋਰੀ। ਤੇ ਕੇਵਲ ਹੈਗਾ। ਚੱਲ ਮਾੜਾ ਜਿਹਾ ਹੌਲੀ ਹੌਲੀ ਚੱਲ। ਮਾੜਾ ਜਿਹਾ ਹੋਰ ਚੱਕ ਲਿਓ ਉੱਪਰਾਂ ਫਿਰ। ਠੀਕ ਹੈ, ਬਸ ਬਸ। ਨਾਲੇ ਸਸਤੀ ਹੈ ਜੁਗਾੜ ਇਹ ਸਾਰੀ, ਬਸ 5-7 ਹਜ਼ਾਰ ਦੀ ਜੁਗਾੜ ਹੈ। ਟਰੈਕਟਰ ਮਗਰ ਪੈ ਜਾਂਦਾ, ਲਿਫਟ ਵਾਂਗੂ ਚੱਕ ਕੇ। ਵਧੀਆ ਸਿਸਟਮ ਹੈ ਇਹ। ਮਾੜਾ ਜਿਹਾ ਤਰਪਾਲ ਜੀ ਚੱਕਦੀ ਹੈ, ਜਦੋਂ ਲਵੇ ਜੀ ਆ ਗਿਆ ਉਦੋਂ ਚੱਕਦੀ ਹੈ। ਚੱਕ ਦੇ, ਚੱਕ ਦੇ। ਇਹ ਕੇਵਲ ਜ਼ਿਮੀਂਦਾਰਾਂ ਤੋਂ ਵਿਚਾਰਾ ਗਊਸ਼ਾਲਾ ਤਿਆਰ ਕੀਤਾ 2 ਸਾਲਾਂ ਤੋਂ। ਤੇ ਐਵੇਂ ਟਰਾਲੀ 'ਚ ਰੱਖ ਕੇ ਲੈ ਜੇ ਅਸੀਂ ਕਿਤੇ ਆਪਣਾ ਜਿਹੜੀ ਵਿਹਲੀ ਜਗ੍ਹਾ ਜੀ ਉੱਥੇ ਦੇਖ ਕੇ ਦੱਬਾਂਗੇ ਇਹਨਾਂ ਨੂੰ ਵਿਚਾਰਿਆਂ ਨੂੰ। ਐਵੇਂ ਟਰਾਲੀ ਦੇ ਵਿੱਚ ਰੱਖ ਕੇ ਵੈਸੇ ਇਹਨੂੰ ਉੱਥੇ ਬੋਝ ਕੇ ਨਹੀਂ ਉਤਾਰ ਦਾਂਗੇ, ਨਾਲ ਇੱਥੇ ਦੱਬਣੀ ਹੈਗੀ। ਜਾਂ ਵਿੱਚੇ ਰਹਿਣ ਦੇ ਆ, ਬਾਕੀ ਤੋਂ ਬਸ ਕੱਢ ਲੈ, ਬਾਹਰ ਕੱਢ ਲੈ। ਦੇਖਦੇ ਆਂ ਬਾਹਰ ਕਿੱਥੇ ਕਿੱਥੇ ਦੱਬਾਂਗੇ ਜਾ ਕੇ। ਪਾੜ ਦਿਆ ਫਿਰ ਟੋਆ ਹੈ।
ਸੇਵਾਦਾਰ ਆਏ ਨੇ।
ਚੱਲ ਵਧੀਆ ਵਧੀਆ। ਊਂ ਪ੍ਰਧਾਨ ਆਪਾਂ ਨੂੰ ਉਹ ਗੱਟਾ ਨਾ ਮੈਂ ਬੱਠਾ ਵਗੂੰ ਤਾਂ ਮਹਾਂ ਚੱਕ ਲਿਆਂਦੇ, ਨਾਲੇ ਤੂੰ ਸਸਤਾ ਪੜਦਾ ਆਪਾਂ ਨੂੰ। ਦੂਜਾ ਨੂਣ। ਉਦੋਂ ਮਤਲਬ 40-50 ਰੁਪਏ ਦਾ ਗੱਟਾ ਪੜ ਜਾਂਦਾ ਸਾਰਾ। ਹੋਰ ਮੈਂ ਗਿਆਨੀ ਨੂੰ ਕਿਹਾ ਤਾਂ ਹੈਗਾ ਤਾਂ। ਜਾਂ ਤੂੰ 10-20 ਰੁਪਏ ਦੀ ਥੈਲੀ ਪੜਦੀ ਉਹ ਮਨਕਰ ਆਪਾਂ ਨੂੰ ਇੱਕ।
ਨਾਲੇ ਗੱਟਾ ਸਿੱਧਾ ਨਿਵੇਂ ਚੱਕ ਲਿਆਂਦਾ, ਮੈਂ ਤੁਹਾਨੂੰ ਕਿਹਾ ਤਾਂ ਹੈਗਾ ਤਾਂ।
ਚੱਕ ਲਿਆਂਦਾ।
ਜੇ ਹੁਣ ਚੱਕਿਆ ਲੈਣਾ, ਹੁਣ ਚੱਕ ਲਿਆਵਾਂ, ਦੱਸ।
ਇਹ ਕਿਆ ਖੋਲ ਦਿਆ ਫਿਰ?
ਜੇ ਹੋਰ ਉਹ ਲਿਆਣਾ ਚੱਕਿਆ ਤਾਂ ਚੱਕ ਲਿਆਵਾਂ, ਦੱਸ।
ਪਾ ਦੇ, इसका तो पुण्य है, कोई डर नहीं।
ਬਸ ਚੱਕ ਦੇ। ਚੱਲ ਕਰਾ ਦਿਆਂਗੇ ਆ ਵੀ, ਕੋਈ ਨਾ।
ਚੱਲ ਹੋਰ। ਚੱਲ।
ਇਸਕੇ ਨਾਲ ਪਲਟਾਉਂਗੇ। ਮਾੜਾ ਨਿਵੇਂ ਉਹ ਕਰ ਲੈ ਥੋੜਾ ਜਿਹਾ। ਚੱਲ ਚੱਲ, ਘੁਮਾ ਦੇ, ਘੁਮਾ ਦੇ।
ਆ ਤੋ ਪਰਾਂ ਜੀ ਬਾਈ ਰੇ।
ਪਰਾਂ ਹੋ ਜਾ ਬਾਈ।
ਤੇਰੀ ਬਾਤ ਕਰਾਂ ਥੱਲੜੇ ਤੋਂ।
ਹਾਂ, ਹਾਂ, ਹਾਂ।
ਪਰਾਂ ਨੂੰ ਰਹਿ।
ਹਾਂ, ਨਿਕਲਦਾ ਸਹੀ ਹੈ।
ਕੋਈ ਪਤਾ ਨਹੀਂ।
ਜਾਣ ਦੇ ਥੱਲੇ ਬਸ।
ਆ ਹੋਰ।
ਯਾਰ ਉਰੀ ਬਾਈ, ਉਰਲੀ ਸਾਈਡ ਦਾ।
ਆ ਉਰਾਂ ਨੂੰ ਧਰ ਦੇ, ਉਰਾਂ ਨੂੰ ਧਰ ਦੇ, ਉਰਾਂ ਨੂੰ ਧਰ ਦੇ। ਆ ਉਹ ਵੀ ਚੱਕ ਲਿਓ ਬਈ ਗੱਟਾ ਇੱਕ ਉਹ ਪੜਿਆ ਜਿਹੜਾ।
ਖੜ ਜਾ ਬਾਈ, ਖੜ ਜਾ। ਓਏ, ਗਰਦਨ ਨੂੰ ਨਾ ਕੱਢ ਦੇ। ਉਰੇ ਕੱਢ ਰੋੜੇ।
ਮੂੰਹ ਜੇ ਪੇ ਪਾ ਦੇ ਨਾਲੇ ਥੋੜਾ ਜਿਹਾ।
ਮੂੰਹ ਚੱਕ ਲੈ ਸਾਰੀ। ਪਾ ਦੇ, ਪਾ ਦੇ ਸਾਰਾ।
ਹੈਂ? ਹਾਂ, ਉਹ ਪੜਿਆ ਤਾਂ ਹੈਗਾ ਬਥੇਰਾ। ਪਰ ਇਹ ਠੰਡ ਕਰਕੇ ਜੰਮ ਰਿਹਾ ਹੁਣ।
ਉਰੇ ਡੇਗ ਦੇ ਬਸ। ਕਰਨਾ ਕੇ ਫੁੱਟ ਵਾਲੇ ਬੂਟ ਜੇ ਨੇ।
ਕੋਹਾਂ ਨੂੰ।
ਪੈਰ ਮਾਰ ਉੱਪਰ ਜੇ।
ਊਂ ਤਾਂ ਇੰਨਾ ਤਾਂ ਉਹ ਵੀ ਨਹੀਂ।
ਪੈਰ ਮਾਰੀ। ਇਹ ਫੁੱਟ ਦੇ ਜਿਹੜੇ ਹੈਗੇ ਪੈਰ ਮਾਰਦੇ ਨੇ ਜੀ।
ਫੁੱਟ ਜਾਏਗਾ, ਫੁੱਟ ਜਾਏਗਾ, ਫੁੱਟ ਜਾਏਗਾ, ਫੁੱਟ ਜਾਏਗਾ।
ਪੋਲਾ ਬੜਾ ਲੈ। ਪੋਲਾ ਬੜਾ। ਖੋਲ ਦੇ ਇਹਨੂੰ।
ਨਹੀਂ, ਡੇਗ ਦੇ ਥੱਲੇ ਮੈਨੂੰ ਲੱਗੇ।
ਖੋਲ ਲੈ ਇਹਨੂੰ ਮਾੜਾ ਖੋਲ।
ਬਸ। ਬਸ ਕੋਈ ਨਾ, ਆਪੇ ਖਿੰਡ ਜਾਏਗਾ ਬਾਕੀ तो उसके ਨਾਲ।
ਬਸ ਨਾ, ਆ ਫਿਰ ਹਮਾਰਾ, ਬਸ, ਬਸ।
ਪੱਲੀ ਵੇ ਪਾ। ਯਾਰ ਕਿਹੜਾ ਸਰਦਾ ਨਹੀਂ, ਸੱਜਣੋਂ ਵੀ ਬੜਾ ਕੰਮ ਹੈ ਯਾਰ।
ਜੱਗਾ, ਜੱਗਾ ਕਾ ਇੰਨੇ ਪੈਸੇ ਲਾਉਣ ਨੂੰ।
ਉਹਨਾਂ ਨੂੰ ਇਹਨਾਂ ਨੂੰ
ਸ਼ੈੱਡ ਵੀ ਇੰਨੀ ਵਾਸਤੇ ਪਾਵਾਂ ਆਪਾਂ।
ਜਗ੍ਹਾ ਇੰਨੀ ਵਾਸਤੇ।
ਆ ਹੋਰ।
ਆਪਾਂ ਕਿਹੜਾ ਘਰੇ ਲੈ ਕੇ
ਇਹਨਾਂ ਨੂੰ ਕਹੋ ਵੀ ਦੋ ਦਿਨ ਨਾਲ ਬੁਲਾਓ ਇਹਨਾਂ ਨੂੰ, ਜਦੋਂ ਉੱਥੇ ਡਿੱਗੀ ਹੋਇਆ ਕਹਿੰਦੇ ਅੱਜ ਚੁਕਾਓ।
ਵੀ ਨਹੀਂ ਜੀ, ਉਹ
ਜਾਂਦੇ ਨਹੀਂ, ਗੋਹਾ ਲੱਗਾ ਉਧਰ।
ਚੱਲ ਯਾਰ, 2 ਦਿਨ 4 ਦਿਨ ਬੁਲਾਓ, ਉਦੋਂ ਫੇਰ ਇਹ ਕੋਈ ਗੌਰ ਹੋਏਗੀ।
ਆ ਕੋਈ ਨਹੀਂ ਸੁਣਦਾ ਹਮਾਰੀ। ਹਮ ਤਾਂ ਰੌਲਾ ਪਾ।
ਚੱਲ ਵਧੀਆ ਹੈ, ਫਾਇਦਾ ਤੂੰ ਕਰੀ ਜਾਂਦਾ। ਹਾਂ ਬਈ।
ਕਾਰਡ ਕਾ ਹੈ?
ਔਰ ਇਹਦਾ ਮੇਰਾ ਆਖਰੀ ਵੀ ਆਪਾਂ ਨੂੰ ਕੰਮ ਦੇ ਦੇ ਕਰਾਂ।
ਆ ਯਾਰ, ਉੱਤੋਂ ਤੋਂ ਲਾਇਆ ਤੇ ਕੀ ਉਹ ਹੈ, ਜ਼ੋਰ ਲੱਗ ਗਿਆ।
ਮੈਨੂੰ ਵੱਜੂ ਵੀ ਆਪਣੀ ਤਰ੍ਹਾਂ ਬੰਬੂ ਬੰਬੂ ਤੇ ਫਿਰ ਦਬਣੀ ਨਹੀਂ।
ਉੱਥੇ ਖੇਤ ਮੈਂ ਕਈ ਦੋ ਬੈੜੀਆਂ ਬੂੜੀਆਂ ਹੋ ਰਹੀਆਂ ਬੜੇ।
ਕਿਆ ਵੀ ਪੰਗਾ ਛੜਿਆ।
ਗੱਟੇ ਹੀ ਚੱਕ ਲੈ, ਹੌਲਾ ਜਿਹਾ ਹੋ ਜਾਏਗਾ ਮਾੜਾ ਜਿਹਾ ਹੁਣ। ਨਹੀਂ, ਪਾ ਦੇ ਗੱਟੇ ਹੀ ਚੱਕ। ਹੋਰ।
ਯਾਰ ਕੜਾ ਦੇ ਨਹੀਂ।
ਕੋਈ ਨਾ ਫਿਰ ਆ
ਮੈਂ ਤੋੜ ਦੂੰ।
ਕੋਈ ਨਾ।